ਸਿੰਮੀ, ਆ ਲੈ ਚਾਹ ਪੀ।
ਲੈ ਆਏ।
ਮੰਮੀ ਜੀ, ਮੇਰੇ ਵਾਸਤੇ ਵੀ ਇੱਕ ਕੱਪ ਲੈ ਆਉਂਦੇ।
ਮੈਂ ਤੇ ਦੋ ਹੀ ਕੱਪ ਬਣਾਏ ਆ, ਕੋਈ ਨਹੀਂ, ਤੂੰ ਬਾਅਦ ਚ ਬਣਾ ਕੇ ਪੀ ਲਈ।
ਮੰਮੀ, ਰਹਿਣ ਦਿੰਦੇ ਤੁਸੀਂ, ਕਿਉਂ ਬਣਾਈ? ਮੈਂ ਆਪੇ ਬਣਾ ਲੈਣੀ ਸੀ।
ਲੈ ਫਿਰ ਕੀ ਆ, ਕਦੀ ਕਦੀ ਸੱਸਾਂ ਨੂੰ ਵੀ ਕੰਮ ਕਰਨਾ ਚਾਹੀਦਾ ਆ, ਇਹ ਥੋੜੀ ਜ਼ਰੂਰੀ ਨੋਵਾਂ ਹੀ ਕਰਦੀਆਂ ਰਹਿਣ। ਪੀ ਚਾਹ ਤੂੰ।
ਲੈ, ਮੈਂ ਬਣਾ ਹੀ ਲੈਣੀ ਸੀ।
ਹੈਲੋ, ਅੱਛਾ ਅੱਛਾ ਭੈਣ ਜੀ, ਹੋ ਗਿਆ ਟਾਈਮ? ਠੀਕ ਆ ਠੀਕ ਆ, ਬਸ ਆ ਗਈ ਮੈਂ ਹੁਣੇ ਹੀ। ਸਿੰਮੀ, ਅੱਜ ਕਮੇਟੀ ਦੀ ਬੋਲੀ ਸੀ, ਮੈਨੂੰ ਪਤਾ ਹੀ ਨਹੀਂ, ਮੈਨੂੰ ਚੇਤਾ ਭੁੱਲ ਗਿਆ, ਮੈਂ ਆਉਣੀ ਆ।
ਅੱਛਾ ਅੱਛਾ।
ਤੇ ਤੁਸੀਂ ਇਦਾਂ ਕਰਿਓ, ਬਾਹਰ ਜਿਹੜੇ ਕੱਪੜੇ ਪਏ ਨਾ ਸੁੱਕਣੇ, ਉਹ ਲਾ ਕੇ ਤੇ ਪ੍ਰੈਸ ਪ੍ਰੂਸ ਕਰ ਲਿਓ।
ਕੋਈ ਗੱਲ ਨਹੀਂ ਮੰਮੀ, ਕਰ ਲੈਨੇ ਆਪਾਂ।
ਆਉਣੀ ਆ ਮੈਂ ਫਿਰ।
ਹਾਂ, ਹੋ ਆਓ ਤੁਸੀਂ, ਕੋਈ ਨਹੀਂ। ਚਲੋ ਦੀਦੀ, ਲਾ ਲਈਏ ਫਿਰ ਕੱਪੜੇ।
ਚੱਲ।
ਚੱਲ ਦੀਦੀ, ਏਦਾਂ ਕਰ, ਤੂੰ ਨਾ ਕੱਪੜੇ ਪ੍ਰੈਸ ਕਰ ਲਾ।
ਸਿੰਮੀ, ਮੈਨੂੰ ਹੋਰ ਵੀ ਕੰਮ ਆ, ਤੂੰ ਕਰ ਲੈ ਪਹਿਲੇ।
ਨਹੀਂ ਨਹੀਂ, ਮੈਂ ਨਹੀਂ ਕਰਨੇ, ਤੂੰ ਕਰ ਲਾ। ਹਾਂ, ਕੋਈ ਗੱਲ ਨਹੀਂ, ਮੈਂ ਬਾਅਦ ਚੋਂ ਕਰ ਲੈਨੀ ਆ।
ਚੱਲ ਠੀਕ ਆ, ਫਿਰ ਬਾਅਦ ਚ ਕਰ ਦਈ।
ਕੋਈ ਨਹੀਂ, ਮੈਂ ਕਰ ਦਾਂਗੀ, ਤੂੰ ਆਪਣੇ ਤੇ ਕਰ ਉਨੀ ਦੇਰ।
ਦੀਦੀ ਕਰ ਲੈ ਪ੍ਰੈਸ?
ਹਾਂ, ਦੋ ਕੁ ਰਹਿ ਗਏ। ਤੈਨੂੰ ਮੈਂ ਉਦੋਂ ਦੀ ਆਵਾਜ਼ਾਂ ਮਾਰਨ ਦੀ, ਉਦੋਂ ਤਾਂ ਆਈ ਨਹੀਂ ਆ, ਹੁਣ ਦੋ ਰਹਿ ਗਏ ਤਾਂ ਆ ਗਈ ਆ।
ਨਹੀਂ, ਉਦੋਂ ਨਾ ਮੈਂ ਹੈੱਡਫੋਨ ਲਾਏ ਸੀ, ਮੈਨੂੰ ਪਤਾ ਹੀ ਨਹੀਂ ਲੱਗਾ। ਚੱਲ ਇਦਾਂ ਕਰ, ਤੂੰ ਗੇਟ ਖੋਲਿਆ, ਲਿਆ ਮੈਂ ਕਰਦੀ ਆ।
ਨਹੀਂ, ਗੇਟ ਤੂੰ ਖੋਲ ਕੇ ਮੈਂ ਕਰ ਲੈਨੀ ਆ।
ਲਿਆ ਮੈਂ ਕਰ ਦਿੰਨੀ ਆ, ਜਾ ਤੂੰ ਖੋਲਿਆ ਗੇਟ, ਲਿਆ ਮੈਂ ਕਰਾਂ ਹੁਣ।
ਜਾ ਕਰ ਫਿਰ। ਆ ਜਾਓ ਮੰਮੀ।
ਸੰਦੀਪ, ਪਾਣੀ ਦਾ ਗਲਾਸ ਲਿਆਈ।
ਹਾਂਜੀ, ਲਿਆਉਣੀ ਆ।
ਕੱਟੀ ਆ ਸਬਜੀ ਸੁਬਜੀ ਫਰਿੱਜ ਚੋਂ ਕੱਢ ਕੇ?
ਨਹੀਂ ਮੰਮੀ ਜੀ, ਅਜੇ ਤਾਂ ਨਹੀਂ ਕੱਟੀ ਕੋਈ ਸਬਜ਼ੀ।
ਤੇ ਦੱਸ ਉਹ ਕਦੋਂ ਕੱਢਣੀ ਆ? ਰੋਟੀ ਦਾ ਟਾਈਮ ਹੋਇਆ ਤੇ ਰੋਟੀ ਦਾ ਵੇਖ ਲੈਣਾ ਸੀ ਨਾ।
ਕੋਈ ਨਹੀਂ, ਕੱਟ ਲੈਨੇ ਆ, ਹੁਣ ਤੇ ਕੱਪੜੇ ਪ੍ਰੈਸ ਕਰਕੇ ਹਟੀ ਅਜੇ।
ਕੱਪੜੇ ਤੇ ਉਹ ਪ੍ਰੈਸ ਕਰਨ ਦੀ, ਤੂੰ ਕਿੱਥੋਂ ਕਰਨ ਦੀ ਕੱਪੜੇ ਪ੍ਰੈਸ? ਆਪਣਾ ਨਾਂ ਐਵੇਂ ਲੈ ਲੈਣੀ ਵੀ ਮੈਂ ਕੱਪੜੇ ਪ੍ਰੈਸ ਕਰਨ ਦੀ। ਤੂੰ ਨਾ ਝੂਠ ਮੂਠ ਦੀਆਂ ਗੱਲਾਂ ਘੱਟ ਬਣਾਇਆ ਕਰ।
ਨਹੀਂ ਮੰਮੀ, ਮੈਂ ਝੂਠ ਨਹੀਂ ਬੋਲਦੀ। ਸਿੰਮੀ, ਤੈਨੂੰ ਪਤਾ ਹੈ ਨਾ ਬਾਹਰ ਮੰਮੀ ਆਏ ਆ ਨਾ, ਜਦੋਂ ਮੰਮੀ ਬੋਲਣ ਦੇ ਤੂੰ ਆ ਕੇ ਕਹਿ ਵੀ ਤਾਂ ਸਕਦੀ ਮੰਮੀ ਨੂੰ ਕਿ ਕੱਪੜੇ ਸਾਰੇ ਨੇ ਦੀਦੀ ਨੇ ਪ੍ਰੈਸ ਕੀਤੇ ਆ।
ਨਹੀਂ, ਮੈਨੂੰ ਕੀ ਲੋੜ ਸੀ ਕਹਿਣ ਦੀ, ਜਦੋਂ ਤੁਸੀਂ ਦੋਵੇਂ ਜਾਣੇ ਗੱਲ ਕਰਨ ਡਏ ਸੀ ਤੇ ਮੈਂ ਵਿੱਚ ਐਵੇਂ ਜਾ ਕੇ ਬੋਲਣ ਲੱਗ ਜਾਂਦੀ।
ਤੇ ਜਿੱਥੇ ਬੋਲਣਾ ਚਾਹੀਦਾ ਨਾ ਬੰਦੇ ਨੂੰ, ਉੱਥੇ ਬੋਲ ਸਕਦਾ ਵਾ। ਤੂੰ ਜਾਣ ਕੇ ਨਹੀਂ ਬੋਲੀ ਹੁਣ। ਨਾਲੇ ਤੂੰ ਬਹੁਤ ਚਲਾਕ ਆ, ਤੈਨੂੰ ਪਤਾ ਸੀ ਬਾਹਰ ਮੰਮੀ ਆ, ਗੇਟ ਖੋਲ੍ਹਣ ਤੂੰ ਮੈਨੂੰ ਭੇਜਿਆ ਜਾਣ ਕੇ ਹੀ।
ਮੇਰੇ ਦਿਲ 'ਚ ਦੀਦੀ ਕੋਈ ਇਦਾਂ ਦੀ ਗੱਲ ਹੀ ਨਹੀਂ ਹੈਗੀ, ਤੂੰ ਹੁਣ ਆ ਕੇ ਆਪਣੇ ਆਪ ਹੀ ਗੱਲ ਬਣਾਉਣ ਲੱਗ ਗਈ ਆ ਤੇ ਮੈਂ ਕੀ ਕਰ ਸਕਦੀ ਆ?
ਤੇਰੇ ਦਿਲ 'ਚ ਗੱਲ ਹੈਗੀ ਸੀ ਨਾ, ਤਾਂ ਹੀ ਤੂੰ ਇੱਧਰ ਆ ਗਈ ਫਟਾਫਟ ਕਿ ਮੰਮੀ ਵੇਖਣਗੇ ਮੈਂ ਕੰਮ ਕਰਨ ਦੀ ਤੇ ਇਹ ਵਿਹਲੀ ਆ।
ਮੈਂ ਤਾਂ ਨਹੀਂ ਇਦਾਂ ਸੋਚਦੀ, ਤੂੰ ਹੀ ਸੋਚਦੀ ਆ।
ਨਹੀਂ, ਕੀ ਹੋਣ ਡਿਆ ਹੁਣ?
ਹੋਣਾ ਕੀ ਹੈ ਮੰਮੀ, ਦੀਦੀ ਕਹਿਣ ਡੇ ਮੇਰੇ ਨਾਲ ਆ ਕੇ ਕਿਚਨ 'ਚ ਕੰਮ ਕਰਾ, ਹੁਣ ਮੈਂ ਇੱਥੇ ਕਰਾਂ ਕਿ ਉੱਥੇ ਜਾ ਕੇ ਕੰਮ ਕਰਾਵਾਂ?
ਨਹੀਂ, ਤੈਨੂੰ ਮੈਂ ਉੱਧਰ ਲਾ ਕੇ ਆਈ, ਤੂੰ ਫੇਰ ਇੱਧਰ ਲੜਨ ਆ ਗਈ ਆ। ਤੇਰਾ ਕੰਮ ਕਰਨ ਦਾ ਤਰੀਕਾ ਕਿੱਦਾਂ ਦਾ ਆ? ਉਹ ਪ੍ਰੈਸ ਕਰਨ ਡਈ ਆ, ਤੂੰ ਆਪਣਾ ਕੰਮ ਕਰ ਹਾਂ ਜਾ ਕੇ। ਜਿਹੜਾ ਕੰਮ ਕਵਾਂ ਉਹ ਨਹੀਂ ਇਹਨੇ ਕਰਨਾ, ਹੋਰ ਵਿੱਚ ਗੱਲਾਂ ਕਰਦੀ ਆ ਕੇ। ਸੰਦੀਪ।
ਹਾਂਜੀ।
ਸਿੰਮੀ ਨੂੰ ਨੀ ਰੋਟੀ ਪਾ ਕੇ ਦਿੱਤੀ ਤੂੰ? ਮੈਂ 2-3 ਦਿਨ ਤੋਂ ਵੇਖਣ ਡਈ ਤੈਨੂੰ, ਤੂੰ ਉਹਦੇ ਲਾਗੇ ਬਹਿੰਦੀ ਵੀ ਨਹੀਂ ਆ। ਕੀ ਗੱਲ ਹੋਈ ਆ?
ਮੰਮੀ, ਮੈਂ ਤਾਂ ਉਹਨੂੰ ਬੁਲਾਉਣਾ ਵੀ ਨਹੀਂ ਕਦੀ, ਮੈਨੂੰ ਨਹੀਂ ਦੋਗਲੇ ਬੰਦੇ ਚੰਗੇ ਲੱਗਦੇ।
ਏਦਾਂ ਕਿਉਂ ਕਹਿਣ ਡਈ ਆ ਤੂੰ?
ਉਹ ਜਿੱਦਾਂ ਦੀ ਦਿਖਦੀ ਨਾ, ਉਦਾਂ ਦੀ ਹੈ ਨਹੀਂ ਆ, ਉਹ ਦਿਖਾਵਾ ਕਰਦੀ ਸਾਰਾ।
ਸੰਦੀਪ, ਏਦਾਂ ਦੀ ਨਹੀਂ ਸਿੰਮੀ, ਉਹ ਪਤਾ ਕਿੰਨੀ ਚੰਗੀ ਆ। ਮੇਰੀ ਇੱਕ ਆਵਾਜ਼ ਮਾਰਨ ਤੇ ਉਹ ਝੱਟ ਦੌੜਦੀ ਆ। ਮੇਰੀ ਪਤਾ ਕਿੰਨੀ ਸੇਵਾ ਤੇਰੇ ਤੋਂ ਵੱਧ ਕਰਦੀ ਆ।
ਮੰਮੀ, ਤੁਹਾਡੀ ਨਾ ਅੱਖਾਂ ਤੇ ਪੱਟੀ ਬੰਨੀ ਆ।
ਕਿੰਨਾ ਕੰਮ ਕਰਦੀ ਆ।
ਤੁਸੀਂ ਬਸ ਉਹ ਜੋ ਤੁਹਾਨੂੰ ਦਿਖਾਉਣਾ ਚਾਹੁੰਦੀ ਨਾ, ਤੁਸੀਂ ਉਹ ਵੇਖਦੇ ਜੇ, ਉਹਦੀ ਅਸਲ ਸੱਚਾਈ ਨਹੀਂ ਤੁਹਾਨੂੰ ਪਤਾ।
ਮੈਨੂੰ ਸਭ ਪਤਾ, ਕੰਮ ਤੋਂ ਭੱਜਣ ਦੇ ਬਹਾਨੇ ਆ ਤੇਰੇ, ਤਾਂ ਤੂੰ ਉਹਦੇ ਬਾਰੇ ਇਹ ਗੱਲਾਂ ਕਹਿਣ ਡਈ ਆ ਵੀ ਮੈਂ ਵਿਹਲੀ ਰਵਾਂ ਬਸ, ਕੰਮ ਕੋਈ ਕਰਾਂ ਹੀ ਨਾ।
ਮੰਮੀ, ਮੈਨੂੰ ਪਤਾ ਉਹ ਕਿੱਦਾਂ ਦੀ, ਉਹਦੇ ਕਰਕੇ ਨਾ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ। ਉਹ ਫ੍ਰੀ ਵਿੱਚ ਕੰਮ ਸਾਰੇ ਮੈਂ ਕਰਦੀ ਆ ਤੇ ਦਿਖਾਵਾ ਉਹ ਕਰ ਦਿੰਦੀ ਵੀ ਉਹ ਕਰਦੀ ਆ। ਜੇ ਗੱਲ ਮੈਂ ਤੁਹਾਨੂੰ ਸਾਬਿਤ ਕਰਦਾ ਫਿਰ ਤਾਂ ਮੰਨੋਗੇ ਨਾ?
ਕਰਕੇ ਵਿਖਾ ਹਾਂ, ਚੱਲ ਸਾਬਤ ਕਰ, ਫੇਰ ਮੈਂ ਤੈਨੂੰ ਮੰਨਾਂਗੀ।
ਚਲੋ ਠੀਕ ਆ ਫਿਰ, ਜਿੱਦਾਂ ਮੈਂ ਕਹਿੰਦੀ ਨਾ ਉੱਦਾਂ ਹੀ ਕਰਨਾ ਜੇ। ਤੁਸੀਂ ਪਤਾ ਕੀ ਕਰਨਾ, ਅੱਜ ਰਾਤ ਨੂੰ ਨਾ ਉਹਦੇ ਕਮਰੇ 'ਚ ਜਾਣਾ, ਦੇਖਿਓ ਫੋਨ ਚਲਾਉਂਦੀ ਹੋਏਗੀ। ਜੇ ਤੁਸੀਂ ਬਾਹਰ ਜਾਂਦੇ ਜੇ ਨਾ, ਉਦੋਂ ਵੀ ਕੰਮ ਸਾਰਾ ਮੈਂ ਕਰਦੀ ਆ, ਪਰ ਜੇ ਤੁਸੀਂ ਆਉਂਦਾ ਨਾ ਉਹਨੂੰ ਪਤਾ ਲੱਗ ਜਾਂਦਾ ਵਾ। ਮੰਮੀ, ਅੱਜ ਵੀ ਉਹਨੇ ਇੱਦਾਂ ਕੀਤਾ ਸੀ। ਤੁਸੀਂ ਕੱਲ੍ਹ ਨੂੰ ਇੱਦਾਂ ਕਰਿਓ, ਕੱਲ੍ਹ ਨੂੰ ਫੇਰ ਜਾਣਾ ਤਾਂ ਉਹਨੂੰ ਫੇਰ ਕੋਈ ਕੰਮ ਕਹਿ ਕੇ ਜਾਇਓ, ਪਰ ਉਹਨੇ ਕੰਮ ਨਹੀਂ ਜੇ ਕਰਨਾ, ਕੰਮ ਸਾਰੇ ਮੈਂ ਕਰਨੇ ਆ। ਜੇ ਤੁਹਾਨੂੰ ਨਹੀਂ ਯਕੀਨ ਨਾ, ਅੱਜ ਰਾਤ ਨੂੰ ਵੇਖ ਲਿਓ ਫਿਰ।
ਚੱਲ ਠੀਕ ਆ, ਜਿੱਦਾਂ ਤੂੰ ਕਹਿੰਦੀ ਆ ਨਾ ਉਦਾਂ ਹੀ ਮੈਂ ਕਰਕੇ ਵੇਖ ਲੈਣੀ ਆ।
ਚਲੋ ਜਾਓ ਫਿਰ, ਤੁਸੀਂ ਅੰਦਰ ਬੈਠੋ, ਆਰਾਮ ਕਰੋ, ਬਾਕੀ ਕੰਮ ਮੇਰਾ। ਮੰਮੀ ਜੀ।
ਸਿੰਮੀ, ਆ ਹੈੱਡਫੋਨ ਤੇਰੇ ਆ?
ਹਾਂਜੀ ਮੰਮੀ, ਏਅਰਪੋਰਟ ਨੇ ਮੇਰੇ।
ਇਹ ਮੇਰੇ ਕੋਲ ਨਾ ਮਸ਼ੀਨ 'ਚ ਪੈ ਗਏ ਸੀ, ਅੱਜ ਮੈਂ ਮਸ਼ੀਨ ਚਲਾਉਣ ਡਈ ਸੀ ਨਾ, ਤੇ ਵੇਖ ਹਾਂ ਭਲਾ ਚੱਲਣ ਡੇ ਆ, ਖਰਾਬ ਤੇ ਨਹੀਂ ਹੋ ਗਏ?
ਮੰਮੀ, ਤੁਹਾਨੂੰ ਕੱਪੜੇ ਨਹੀਂ ਧੋਣੇ ਆਉਂਦੇ? ਤੁਸੀਂ ਚੰਗੀ ਤਰ੍ਹਾਂ ਵੇਖ ਤੇ ਲਿਆ ਕਰੋ ਵੀ ਕੀ ਮਸ਼ੀਨ 'ਚ ਪਾਉਣ ਲੱਗੇ ਕੀ ਨਹੀਂ। ਵਿੱਚੇ ਤੁਸੀਂ ਮੇਰੇ ਏਅਰਪੋਰਟ ਵੀ ਖਰਾਬ ਕਰਤੇ ਆ। ਬੰਦਾ ਪਹਿਲਾਂ ਚੱਜ ਨਾਲ ਵੇਖੇ। ਐਡਾ ਵੱਡਾ ਨੁਕਸਾਨ ਕਰਕੇ ਰੱਖਤਾ ਤੁਸੀਂ ਮੇਰਾ।
ਸਿਮੀ, ਬਸ ਕਰ, ਕਿਤੇ ਨਹੀਂ ਤੇਰੇ ਹੈੱਡਫੋਨ ਖਰਾਬ ਹੋਏ। ਆਹ ਦੇਖ ਤੇਰੇ ਹੈੱਡਫੋਨ ਨਵੇਂ, ਉਹ ਪੁਰਾਣੇ ਹੀ। ਇਹ ਸਿਰਫ ਇੱਕ ਨਾਟਕ ਹੀ। ਮੰਮੀ, ਵੇਖ ਲਿਆ ਜੇ ਕਿੱਦਾਂ ਬੋਲਣ ਦੀ ਤੁਹਾਨੂੰ ਇੱਕ ਹੈੱਡਫੋਨ ਵਾਸਤੇ।
ਮੰਮੀ ਤੇ ਕਹਿ।
ਤੁਸੀਂ ਕਹਿੰਦੇ ਸਿਮੀ ਬਹੁਤ ਚੰਗੀ ਆ, ਇਹ ਸਿਰਫ ਇਹਦਾ ਦਿਖਾਵਾ ਹੀ।
ਸੰਦੀਪ, ਮੈਂ ਤੇ ਸੋਚਿਆ ਸੀ ਸਿੰਮੀ ਬੜੀ ਚੰਗੀ ਆ, ਸਾਰਾ ਕੰਮ ਕਰਦੀ ਆ, ਤੇ ਸੰਦੀਪ ਕੋਈ ਕੰਮ ਨਹੀਂ ਕਰਦੀ ਹੈਗੀ।
ਜੇ ਇਹਦੇ ਦਿਲ 'ਚ ਤੁਹਾਡੇ ਪ੍ਰਤੀ ਇੱਜ਼ਤ ਹੁੰਦੀ ਨਾ, ਤਾਂ ਅੱਜ ਤੁਹਾਨੂੰ ਮਾੜਾ ਚੰਗਾ ਨਾ ਬੋਲਦੀ। ਗਲਤੀ ਤਾਂ ਹਰ ਇੱਕ ਕੋਲ ਹੋ ਜਾਂਦੀ ਆ।
ਮੰਮੀ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ। ਮੈਂ ਅੱਜ ਤੋਂ ਬਾਅਦ ਨਾ ਦੀਦੀ ਨਾਲ ਸਾਰੇ ਕੰਮ ਰਲ ਕੇ ਹੀ ਕਰਿਆ ਕਰਾਂਗੀ, ਅੱਗੇ ਤੋਂ ਕਦੇ ਇਦਾਂ ਨਹੀਂ ਕਰਾਂਗੀ।
ਅੱਗੇ ਤੋਂ ਨਾ ਇਦਾਂ ਹੋਣਾ ਚਾਹੀਦਾ, ਰਲ ਕੇ ਰਿਹਾ ਕਰੋ, ਚੰਗਾ।
ਆ ਲੈ ਆਪਣੇ ਹੈੱਡਫੋਨ।